ਕੀ ਭਾਰ ਵਧਣ ਤੇ ਫਿਲਮਾਂ 'ਚ ਕੰਮ ਨਹੀਂ ਮਿਲਦਾ? ਕੀ ਭਾਰ ਕਰਕੇ ਫਿਲਮਾਂ ਤੋਂ ਐਕਟ੍ਰੈਸਸ ਨੂੰ ਕੱਢ ਦਿੱਤਾ ਜਾਂਦਾ ਹੈ? ਰੀਸੈਂਟਲੀ Mandy Takhar ਨੇ ਕਾਫੀ weight ਵਧਾਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਜਦ weight transformation ਸ਼ੁਰੂ ਕੀਤਾ, ਉਸ ਦੌਰਾਨ ਉਹਨਾਂ ਨੇ ਫਿਲਮ ਵੀ ਕੀਤੀ। ਲੇਕਿਨ ਕੀ ਥਰੂ ਆਊਟ ਇਸ ਜਰਨੀ ਦੇ ਦੌਰਾਨ ਦਿਮਾਗ ਦੇ ਉੱਤੇ ਇਹੀ ਪ੍ਰੈਸ਼ਰ ਰਹਿੰਦਾ ਹੈ ਕਿ ਭਾਰ ਘਟਾਉਣਾ ਪਏਗਾ, ਨਹੀਂ ਤਾਂ ਕੰਮ ਨਹੀਂ ਮਿਲਦਾ? ਇਸ ਬਾਰੇ Mandy Takhar ਨੇ ਸੁਣੋ ਕੀ ਕਿਹਾ।
ਮੇਰੇ ਤੇ ਹੁਣ ਨਹੀਂ ਰਹਿੰਦਾ। I think ਮੇਰਾ ਮੇਰਾ ਓਵਰਵਿਊ ਸਾਰਾ ਮਤਲਬ ਚੇਂਜ ਹੋ ਗਿਆ, ਐਂਡ I think ਉਹ ਮੂਵੀ ਕਰਕੇ ਵੀ, ਜਦੋਂ ਹਾਏ ਨੀ ਮੇਰੀ ਮੋਟੋ ਕੀਤੀ ਸੀ, ਪੁਆਇੰਟ ਇਹ ਸੀਗਾ ਕਿ ਮੋਟਾਪਾ ਤੇ ਖੂਬਸੂਰਤੀ ਉਹਨੂੰ ਅਲੱਗ ਰੱਖੋ, and there are just some people ਜਿਨ੍ਹਾਂ ਤੋਂ weight ਨਹੀਂ ਲੂਜ਼ ਹੁੰਦਾ ਪਰ ਫਿਰ ਵੀ ਖੂਬਸੂਰਤ ਨੇ। ਐਂਡ ਆਪਾਂ ਨੂੰ ਹੁਣ ਥੋੜਾ ਜਿਹਾ ਇਹ ਜਿਹੜਾ "oh, you've lost weight, oh, you've gained weight", ਇਹ ਥੋੜਾ ਕਾਮ ਡਾਊਨ ਕਰਨਾ ਚਾਹੀਦਾ, because ਬਹੁਤ ਇਹ ਹੁਣ ਘਟੀਆ ਆਈਸ ਬ੍ਰੇਕਰ ਹੋ ਗਿਆ ਹੈ you know So hopefully with Mister Shudai you know and a few other films ਜੋ ਮੈਂ ਮਿਡ ਟਰਾਂਸਫਰਮੇਸ਼ਨ ਕੀਤੀਆਂ ਨੇ, hopefully just a, a, a fat person will be accepted as a heroine.
Right.
I hope. I hope standards of beauty will change. You know, ਹੁਣ ਮੈਂ ਪਤਲੀ ਹੋ ਰਹੀ ਹਾਂ because ਮੇਰਾ ਮਨ ਹੈ। ਜੇ ਮੈਂ ਦੁਬਾਰਾ ਮੋਟੀ ਹੋ ਗਈ, ਫਿਰ ਵੀ ਮੇਰਾ ਮਨ ਹੈ, you know, it's okay.
Yeah,
ਫਿਰ ਕੀ ਮੈਨੂੰ ਫਿਲਮਾਂ ਮਿਲਣੀਆਂ ਬੰਦ ਹੋ ਜਾਣਗੀਆਂ? ਤੇ ਜੇ ਹੋ ਜਾਣਗੀਆਂ, then that's really sad, because ਮੈਂ ਉਨੀ ਹੀ ਮਿਹਨਤ ਕਰਾਂਗੀ ਉਹਨਾਂ ਮੂਵੀਜ਼ ਵਿੱਚ।
very right, agree. And Nisha ji, ਤੁਸੀਂ ਕੀ ਕਹਿਣਾ ਚਾਹੋਗੇ?
ਅਹ ਦੇਖੋ, ਜਦੋਂ ਸਾਨੂੰ ਕੋਈ ਫਿਲਮ ਲਈ ਅਪਰੋਚ ਕਰਦਾ ਕੋਈ ਵੀ ਡਾਇਰੈਕਟਰ ਹੈ ਹਨਾ, ਉਹਨਾਂ ਨੂੰ ਪਤਾ ਹੀ ਹੁੰਦਾ ਕਿ ਅਸੀਂ ਕਿਵੇਂ ਆ, ਪਤਲੇ ਆ ਜਾਂ ਮੋਟੇ ਆ ਹਨਾ। ਜੇ ਉਹਨਾਂ ਨੂੰ ਲੱਗਦਾ ਕਿ ਇਹ ਕਰੈਕਟਰ ਲਈ ਸਾਨੂੰ ਪਤਲੀ ਕੁੜੀ ਚਾਹੀਦੀ ਹੈ, ਤਾਂ ਵੀ ਉਹ ਸਾਨੂੰ ਕਾਲ ਕਰਨਗੇ। ਜੇ ਉਹਨਾਂ ਨੂੰ ਲੱਗੂਗਾ ਮੋਟੀ ਚਾਹੀਦੀ ਹੈ, ਤਾਂ ਵੀ ਕਾਲ ਕਰਨਗੇ ਹਨਾ। ਅਸੀਂ ਕਦੇ ਫਿਲਮ ਲਈ weight ਘਟਾਇਆ ਵਧਾਇਆ ਨਹੀਂ ਆ, ਉਹ ਸਿਰਫ ਸਾਡੀ ਪਰਸਨਲ ਚੁਆਇਸ ਹੁੰਦੀ ਆ। ਪਿੱਛੇ ਜੇ ਮੈਂ ਕਾਫੀ ਮੋਟੀ ਹੋ ਗਈ ਸੀ, ਫਿਰ ਮੈਨੂੰ ਖੁਦ ਨੂੰ ਲੱਗਿਆ ਕਿ ਨਹੀਂ, ਮੈਂ ਥੋੜਾ ਜਿਹਾ ਘਟਾ ਲੈਂਦੀ ਹਾਂ, ਮੇਰੇ ਕੋਲ ਟਾਈਮ ਚੰਗਾ ਸੀਗਾ, ਫਿਰ ਮੈਂ ਘਟਾ ਲਿਆ। ਫਿਰ ਚਲੋ ਕਿਤੇ ਨਾ ਕਿਤੇ ਤੁਹਾਨੂੰ ਉਹ ਆਦਤ ਪੈ ਜਾਂਦੀ ਆ ਵਰਕਆਊਟ ਕਰਨ ਦੀ, ਜਾਂ ਤੁਹਾਡਾ ਫੂਡ ਦੇ ਉੱਪਰ ਓਨਾ ਕੁ ਕੰਟਰੋਲ ਹੋ ਜਾਂਦਾ ਵੀ ਤੁਸੀਂ ਓਨਾ ਕੁ ਹੀ ਲੈਣਾ ਸ਼ੁਰੂ ਕਰ ਦਿੰਦੇ ਹੋ, ਤੁਹਾਡੀ ਬਾਡੀ ਉੱਦਾਂ ਹੋ ਜਾਂਦੀ ਆ। ਸੋ ਮੈਨੂੰ ਲੱਗਦਾ ਹੁੰਦਾ ਵੀ ਲੋਕਾਂ ਕਰਕੇ ਕਦੇ ਅਸੀਂ ਚੇਂਜ ਨਹੀਂ ਕਰਾਂਗੇ ਆਰਟਿਸਟ, ਅਸੀਂ ਆਪਣੇ ਲਈ ਹੀ ਚੇਂਜ ਕਰਾਂਗੇ। ਜਾਂ ਫਿਰ ਜਿੱਦਾਂ ਮੈਂਡੀ ਨੇ ਇੱਕ ਮੂਵੀ ਲਈ ਬਹੁਤ ਜ਼ਿਆਦਾ ਵਧਾਇਆ, ਤਾਂ ਉਹਦੀ ਮੂਵੀ ਦੀ ਰਿਕੁਆਇਰਮੈਂਟ ਸੀਗੀ, ਉਹ ਮਤਲਬ ਸੀਗਾ ਕਿ ਕਰੈਕਟਰ ਚਾਹੀਦਾ ਸੀ ਉਹਨਾਂ ਨੂੰ। ਬਟ ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਕਰਕੇ ਸਾਨੂੰ ਕੰਮ ਨਾ ਮਿਲੂਗਾ ਜੇ ਅਸੀਂ ਮੋਟੀਆਂ ਜਾਂ ਅਸੀਂ ਪਤਲੀਆਂ। ਤੇ ਮੈਨੂੰ ਲੱਗਦਾ ਟੈਲੈਂਟ ਨਾਲ ਅ, ਕੰਮ ਮਿਲਦਾ ਹੈ ਨਾ ਸਾਡੇ।
Same goes for men.